ਹਾਂਜੀ, ਆਪਾਂ ਕੱਟਦੇ ਹਾਂ ਕਮੀਜ਼। ਇਹ ਕਮੀਜ਼ ਆਪਾਂ ਐ ਅਲੱਗ ਕਰ ਲਿਆ ਕੱਪੜਾ, 48 ਇੰਚ ਲੰਬਾਈ ਰੱਖ ਲਈ ਇਹਦੀ, ਜਿੰਨੀ ਸੀਗੀ 48 ਸੀਗੀ, ਪਤਾ ਨਹੀਂ ਕਿੰਨੀ ਸੀਗੀ। ਤੇ ਹੁਣ ਇਹਨੂੰ ਮੈਂ ਹੋਲਡ ਕਰ ਲਿਆ ਸਾਰੇ ਨੂੰ। ਆਪਾਂ ਇਹਦੇ ਨਾਲੋਂ ਨਾ ਲੀੜਾ ਲਾਉਣਾ ਵਾਧੂ ਘੇਰੇ ਜਿੰਨਾ, ਫਿਰ ਉਹ ਲੰਮਾ ਕੱਟਣਾ ਔਖਾ ਹੋ ਜਾਂਦਾ, ਦੂਰ ਤੱਕ ਜਾਇਆ ਨਹੀਂ ਜਾਂਦਾ। ਤੇ ਹੁਣ ਆਪਾਂ ਇਹਨੂੰ ਐਂ ਰੱਖ ਲਾਂਗੇ। ਘੇਰਾ ਉਹਨਾਂ ਦਾ ਤਿਆਰ ਹੈਗਾ 20 ਤੇ ਆਪਾਂ ਰੱਖਾਂਗੇ 4 ਵੱਧ, 21, 22, 23, 24। 24 ਆਪਾਂ ਹੇਠਾਂ ਨਿਸ਼ਾਨੀ ਲਾਈ ਸੀ। ਹਾਂਜੀ, ਇੱਥੇ ਲਾਈ ਸੀ ਨਿਸ਼ਾਨੀ 24 ਤੇ। ਪੁੱਤ ਜੀ, ਫੜ ਲਓ ਮੋਬਾਈਲ।
ਫੜ ਲੈਣੀ ਮੰਮਾ।
ਮੈਂ ਤਾਂ ਕੱਟਣ ਵੀ ਸੂਟ ਉਸ ਵੇਲੇ ਲੱਗੀ ਆ ਵੀ ਚੱਲ ਜਦੋਂ ਸਹਿਜ ਘਰੇ ਆਜੂ। ਸਹਿਜ ਫਿਰ ਵੀ ਨਹੀਂ ਆਖੇ ਲੱਗਦਾ।
ਉਹ ਮੰਮਾ, ਮੈਂ ਗੁਰਮਨ ਸੁਖਮਨ ਨੂੰ ਕੰਮ ਦੱਸਣ ਲੱਗ ਗਿਆ ਸੀ।
ਗੁਰਮਨ ਸੁਖਮਨ ਨੂੰ ਕੰਮ ਵੀ ਦੱਸਣਾ ਜ਼ਰੂਰੀ ਸੀ ਤੇ ਮੇਰੇ ਨਾਲ ਕੰਮ ਕਰਾਉਣਾ ਵੀ ਹੈਗਾ।
ਜ਼ਰੂਰ।
ਉਹ ਕੌਣ ਕਰਾਵੇ? ਸਹਿਜ ਹੀ ਕਰਾਵੇ।
ਕਰਾਵੇ।
ਤੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਕੱਟ ਦਿਆਂਗੇ ਜੀ। ਇਹ ਆਪਣਾ ਕਮੀਜ਼ ਕਈ ਵਾਰੀ ਥੱਲਿਓਂ ਸਾਡੀ ਜਿਹੜੀ ਥੱਲੇ ਕੱਪੜਾ ਵਿਛਾਇਆ, ਉਹ ਵੀ ਬਹੁਤ ਵਾਰੀ ਕੱਟਿਆ ਜੀ ਅਸੀਂ, ਕੱਟਿਆ ਹੀ ਜਾਂਦਾ ਜੀ ਨਾਲ। ਇਹ ਵਾਲਾ ਲੀੜਾ ਨਾਲੋਂ ਲਹਿ ਗਿਆ ਹੈਗਾ ਜੀ। ਤੇ ਇਸ ਤਰ੍ਹਾਂ ਤੇ ਇਸ ਤਰ੍ਹਾਂ, ਐਵੇਂ ਤੇ ਐਵੇਂ, ਇਹ ਹੋ ਗਿਆ ਜੀ ਆਪਣਾ ਕਮੀਜ਼। ਬਾਕੀ ਆਪਾਂ ਡਰਾਫਟਿੰਗ ਡਰੂਫਟਿੰਗ ਗਲੇ ਦੀ ਕਰਾਂਗੇ, ਉਹ ਤੁਹਾਨੂੰ ਬਾਅਦ ਚ ਦਿਖਾਵਾਂਗੇ। ਤੇ ਇੱਕ ਵਾਰੀ ਆਪਾਂ ਮਿਣ ਲਈਏ, ਸ਼ਾਇਦ ਆਪਾਂ ਨੂੰ ਬੈਲਟ ਨਿਕਲਿਆ ਵੀ ਕਾਫੀ ਕੱਪੜਾ। ਫੜੀ ਪੁੱਤ।
ਫੜ ਲਾ ਮੰਮਾ।
ਐਂ ਫੜ ਲੈਣਾ। ਉੱਧਰ ਹੀ ਰੱਖਣੀ।
ਓਕੇ ਮੰਮਾ।
ਇੱਥੇ ਲਿਆ।
ਮੰਮਾ, ਇੱਥੇ ਲਿਆਉਣਾ।
ਮੰਮੀ, ਤੂੰ ਕਹਿੰਦੀ ਸੀ ਸਹਿਜ ਵੀਡੀਓ ਬਣਾਊਗਾ ਤੇ ਸਹਿਜ ਨੂੰ ਤਾਂ ਸੱਦ ਲਿਆਂਦੀ।
ਸਹਿਜ ਆਖੇ ਘੱਟ ਲੱਗਦਾ, ਕੀ ਕਰੀਏ ਭਾਈ। ਕੰਮ ਸਕੂਲ ਦਾ ਇੰਨਾ ਦੇ ਦਿੰਦੇ ਆ, ਸਹਿਜ ਹੰਭ ਜਾਂਦਾ। ਆਹ ਬੈਲਟ ਨਿਕਲ ਆਈ ਜੀ, ਉਰੇ ਨੂੰ ਕਰ ਲਾ ਪਤਾ ਨਹੀਂ ਇਹਨੂੰ। ਇਹ ਜਿਹੜਾ ਆਪਾਂ ਕਮੀਜ਼ ਦੇ ਨਾਲੋਂ ਵੱਧ ਕੱਪੜਾ ਲਾਇਆ ਸੀ ਜੀ, ਹਨਾ, ਤੇ ਅਸੀਂ ਜੀ ਇਸ ਤਰ੍ਹਾਂ ਇੰਨਾ ਬਣ ਜਾਵੇਗਾ ਨੇਫਾ ਤੇ ਪੂਰੀ ਸੂਰੀ ਆਪਣੀ ਬੈਲਟ ਵਧੀਆ ਆ ਗਈ ਹੈ। ਇੰਨੀ ਕੁ ਵੱਧ ਆ, ਇਹ ਸਿਉਣਾ ਚ ਆ ਜਾਣੀ ਆ। ਬੈਲਟ ਵੀ ਬਣ ਗਈ ਜੀ ਆਪਣੀ। ਆਪਾਂ ਇੱਧਰਲੀ ਸਾਈਡ ਤੋਂ ਇਹਨੂੰ ਐਵੇਂ ਕਰਕੇ ਕੱਟ ਕਰ ਦਿੰਦੇ ਹਾਂ। ਬੱਚੇ ਗਲੀ 'ਚ ਰੌਲਾ ਪਾਉਂਦੇ ਫਿਰਦੇ ਆ ਜੀ, ਇਗਨੋਰ ਕਰਿਓ ਆਵਾਜ਼ ਨੂੰ। ਇਸ ਤਰ੍ਹਾਂ ਇਹ ਬੈਲਟ ਕੱਟੀ ਗਈ, ਇਹ ਕਮੀਜ਼ ਕੱਟਿਆ ਗਿਆ। ਹੁਣ ਆਪਾਂ ਕੱਟਦੇ ਹੈਗੇ ਜੀ
ਬੈਲਟ।
ਨਹੀਂ ਜੀ, ਆਪਾਂ ਹੁਣ ਸਲਵਾਰ ਕੱਟਾਂਗੇ।
ਤੇ ਬਾਹਾਂ ਵਗੈਰਾ ਕੱਟਣੀਆਂ?
ਉਹ ਲਾਸਟ ਤੇ ਕੱਟਾਂਗੇ ਜੀ। ਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੱਟੀ ਵੀਡੀਓ ਕੱਟੀ। ਪੂਰੀ ਡੜੀ ਵੀ ਰੰਗ। ਇੱਧਰਲੇ ਪਾਸੇ।
ਦੂਰੋਂ। ਕੀ ਹਾਲ ਆ ਜੀ? 12:30 ਹੋ ਗਏ ਜੀ ਤੇ ਆਪਾਂ ਆਏ ਹਾਂ ਬਾਜ਼ਾਰੋਂ। 12:30 ਨਹੀਂ ਹੋਏ, ਉੱਤੇ ਹੋ ਗਿਆ ਟਾਈਮ। ਥੋੜ੍ਹੀ ਜਿਹੀ ਘਰ ਵਾਸਤੇ ਕੀਤੀ ਆਪਾਂ ਸ਼ਾਪਿੰਗ, ਕੁਛ ਦੁਕਾਨ ਦਾ ਸਮਾਨ ਲਿਆਂਦਾ। ਪਾਣੀ ਠੰਡਾ ਯਾਰ।
ਥੋੜਾ ਥੋੜਾ ਪੀ ਲਓ।
ਤੇ ਹੋਰ ਵਧੀਆ ਜੀ, ਠੀਕ ਠਾਕ ਆ ਹਨਾ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਤੇ ਆਪਾਂ ਜਿਹੜਾ ਸਮਾਨ ਲਿਆਂਦਾ, ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਜ਼ਰੂਰ ਦਿਖਾਵਾਂਗੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਹੁਤ ਵਧੀਆ ਪਿਆਰ ਦੇ ਰਹੇ ਹੋ ਤੇ ਅੱਗੇ ਵੀ ਆਸ ਕਰਦੇ ਹਾਂ ਤੁਸੀਂ ਇਸੇ ਤਰ੍ਹਾਂ ਦਿਓਗੇ ਜੀ ਪਿਆਰ ਸਤਿਕਾਰ। ਉਸ ਘਰ ਵਾਸਤੇ ਸਮਾਨ ਸਮੂਨ ਜਿਹਾ ਲਿਆਉਣ ਵਾਲਾ ਸੀਗਾ, ਉਹ ਲਿਆਂਦਾ ਸੀ, ਸੰਡੇ ਸੀਗਾ ਤੇ ਫਿਰ ਆਪਾਂ ਸਹਿਜ ਨੂੰ ਨਾਲ ਲੈ ਕੇ ਚਲੇ ਗਏ ਸੀ। ਹਾਲੇ ਕੁਛ ਰਹਿ ਗਿਆ, ਕੋਈ ਰਿਲੇਟਿਵ ਟੱਕਰ ਗਏ ਰਾਹ 'ਚ, ਫਿਰ ਉਹਨਾਂ ਨੂੰ ਪਿਕ ਕਰ ਲਿਆ, ਫਿਰ ਉਹਨਾਂ ਨੂੰ ਬਾਅਦ ਘਰੇ ਛੱਡ ਕੇ ਆਏ ਤੇ ਉਹਦੇ ਕਰਕੇ ਫਿਰ ਆਪਾਂ ਨੂੰ ਥੋੜ੍ਹਾ ਰੁਕਣਾ ਪੈ ਗਿਆ, ਚੱਲ ਲੈ ਕੇ ਨਹੀਂ ਆਏ। ਚਲੋ ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।